ਸਮਰੱਥ ਗੁਰੂ ਜਦੋਂ ਜੀਵਾਤਮਾ ਉੱਤੇ ਕਿਰਪਾ ਕਰਦਾ ਹੈ ਜੀ, ਤਾਂ ਗੁਰੂ ਕਿਰਪਾ ਨਾਲ ਜੀਵਾਤਮਾ ਦੇਵਤਿਆਂ ਦੀ ਸੁਰਤੀ ਜਾਂ ਸੋਚ ਨੂੰ ਪ੍ਰਾਪਤ ਕਰ ਲੈਂਦਾ ਹੈ ਜੀ। ਤੇ ਪਤਾ ਵੀ ਨਹੀਂ ਲੱਗਦਾ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਕਦੋਂ ਹੋ ਗਈ ਜਾਂ ਕਿਹੜੇ ਵੇਲੇ ਕਿਰਪਾ ਹੋ ਗਈ। ਖਿਨ ਮਾਤਰ ਵਿੱਚ ਹੀ ਮਹਾਰਾਜ ਕਿਰਪਾ ਕਰਕੇ ਜੀਵਾਤਮਾ ਨੂੰ ਦੇਵਤਿਆਂ ਵਾਲੀ ਬਿਰਤੀ ਪ੍ਰਦਾਨ ਕਰ ਦਿੰਦੇ ਨੇ ਜੀ। ਬਚਨ ਗੁਰੂ ਸਾਹਿਬਾਂ ਦੇ, ਬਲਿਹਾਰੀ ਗੁਰ ਆਪਣਾ ਦਿਹਾੜੀ ਸਦ ਵਾਰ, ਜਨ ਮਾਨਸ ਤੇ ਦੇਵਤ ਕੀਏ, ਕਰਤ ਨ ਲਾਗੀ ਵਾਰ। ਪੂਰੇ ਗੁਰੂ ਅੱਗੇ ਅਰਦਾਸ ਕਰੋ ਕਿ ਮਹਾਰਾਜ ਜੀ, ਆਪ ਹੀ ਕਿਰਪਾ ਕਰਕੇ ਇਸ ਭਵ ਸਾਗਰ ਤੋਂ ਪਾਰ ਕਰੋ ਜੀ, ਆਪਣਾ ਨਾਮ ਜਪਾਓ, ਮਿਹਰ ਕਰੋ ਜੀ।